ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਬਗਵਾਈ ਪਿੰਡ ਦੇ ਕੋਲ ਇੱਕ ਬਹੁਤ ਬੜਾ ਐਕਸੀਡੈਂਟ ਹੋਇਆ ਹੈ, ਜੋ ਇੱਕ ਪਾਸੇ ਤੋਂ ਗੁਰਸੇਵਾ ਸਕੂਲ ਕਾਲਜ ਆ ਜੋ ਉਹਦੀ ਬੱਸ ਆ ਰਹੀ ਸੀ ਅਤੇ ਦੂਜੇ ਪਾਸੇ ਤੋਂ ਇੱਕ ਟਰੱਕ ਜੋ ਓਵਰਲੋਡ ਸੀ, ਜਿਸ ਦਾ ਕਿ ਇੱਕ ਟਾਇਰ ਫਟਣ ਦੇ ਕਾਰਨ ਸੰਤੁਲਨ ਵਿਗੜ ਗਿਆ ਅਤੇ ਉਸ ਦੇ ਅੱਗੇ ਇੱਕ ਸਾਈਕਲ ਸੋਰੀ ਮੋਟਰਸਾਈਕਲ ਸਵਾਰ ਲੜਕਾ ਜੋ ਇਸੇ ਹੀ ਕਾਲਜ ਦਾ ਸੀ, ਦੱਸ ਰਹੇ ਨੇ, ਹਾਲੇ ਪੂਰੀ ਪੁਸ਼ਟੀ ਨਹੀਂ ਹੈ, ਕਿਸੇ ਹੀ ਕਾਲਜ ਦਾ ਦੱਸ ਰਹੇ ਨੇ ਕਿਸੇ, ਉਹ ਵੀ ਉਸਦੀ ਚਪੇਟ ਵਿੱਚ ਆ ਗਿਆ, ਜਿਸ ਦੀ ਕਿ ਮੌਕੇ 'ਤੇ ਹੀ ਡੈਥ ਹੋ ਗਈ। ਅਤੇ ਬਾਕੀ ਜੋ ਦੋਨਾਂ ਹੀ ਪਾਸੇ ਦੇ ਡਰਾਈਵਰ ਨੇ, ਉਹ ਦੱਸੇ ਜਾ ਰਹੇ ਨੇ ਕਿ ਜ਼ਿਆਦਾ ਸੀਰੀਅਸ ਨੇ ਅਤੇ ਇਸ ਵਿੱਚ ਲੜਕੀਆਂ ਹੀ ਸਨ ਬੱਸ ਦੇ ਵਿੱਚ ਅਤੇ ਜੋ ਡਰਾਈਵਰ ਦੇ ਪਿਛਲੀ ਸੀਟ 'ਤੇ ਲੜਕੀ ਬੈਠੀ ਸੀ, ਉਹ ਵੀ ਲੜਕੀ ਬੈਠੀ ਸੀ, ਉਹ ਵੀ ਦੱਸ ਰਹੇ ਨੇ ਕਿ ਜ਼ਿਆਦਾ ਥੋੜ੍ਹੀ ਸੀਰੀਅਸ ਨੇ ਅਤੇ ਬਾਕੀ ਵੀ ਲੜਕਿਆਂ ਦੇ ਬਹੁਤ ਜ਼ਿਆਦਾ ਚੋਟਾਂ ਲੱਗੀਆਂ ਨੇ। ਅਤੇ ਇੱਥੇ ਦੋਸਤੋ ਹੁਣ ਇਹ ਗੱਲ ਆ ਜਾਂਦੀ ਹੈ ਕਿ ਜੋ ਇਹ ਸਾਡੀਆਂ ਆਪਣੀਆਂ ਅਣਗਹਿਲੀਆਂ ਨੇ, ਸਾਨੂੰ ਆਪਣੀਆਂ ਅਣਗਹਿਲੀਆਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਇੱਕ ਇਹ ਛੋਟੀ ਜਿਹੀ ਚੰਦ ਪੈ ਰੁਪਈਆਂ ਦੇ ਪਿੱਛੇ ਅਸੀਂ ਓਵਰਲੋਡ ਗੱਡੀ ਕਰ ਲੈਂਦੇ ਹਾਂ ਅਤੇ ਓਵਰਲੋਡ ਕਰਨ ਦੇ ਨਾਲ ਹੁਣ ਜਾਨ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਜਾਨ ਦਾ ਖਤਰਾ ਵੀ ਹੋ ਸਕਦਾ ਹੈ ਕਿ ਇੱਕ ਜਾਨ ਜੋ ਮਾਪਿਆਂ ਦਾ ਪਤਾ ਨਹੀਂ ਇਕੱਲਾ ਪੁੱਤ ਸੀ, ਕਿੱਦਾਂ ਸੀ, ਇੱਕ ਘਰ ਦਾ ਘਰ ਦਾ ਜੋ ਚਿਰਾਗ ਹੈ ਉਹ ਬੁਝ ਚੁੱਕਾ ਹੈ, ਉਹਦਾ ਭਰਾ ਭੈਣ ਕੋਈ ਹੈ ਪਤਾ ਨਹੀਂ ਹਜੇ ਪੂਰਾ ਯਾਨੀ ਸਾਨੂੰ। ਅਤੇ ਜਿੱਥੇ ਤੱਕ ਅੰਦਾਜ਼ਾ ਹੈ ਕਿ ਉਹ ਵਿਚਾਰਾ ਡੈਥ ਵੀ ਹੋ ਚੁੱਕੀ ਹੈ, ਕਲੀਅਰ ਹੈ, ਅਤੇ ਉਹ ਘਰ ਤਾਂ ਸੋਗ ਪੈ ਚੁੱਕਾ ਹੈ। ਅਸੀਂ ਅਰਦਾਸ ਕਰਦੇ ਹਾਂ ਰੱਬ ਅੱਗੇ ਕਿ ਹੋਰ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ ਇਸ ਐਕਸੀਡੈਂਟ ਦੇ ਵਿੱਚ, ਜੋ ਹਾਲੇ ਤੱਕ ਸੀਰੀਅਸ ਹੈ ਐਮਰਜੈਂਸੀ ਗੜ੍ਹਸ਼ੰਕਰ ਵਿੱਚ ਹੋਸਪਿਟਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਜੇਰੇ ਇਲਾਜ ਨੇ ਸਾਰੇ ਸਟੂਡੈਂਟ ਅਤੇ ਡਰਾਈਵਰ ਵੀ ਦੋਨੋਂ। ਅਤੇ ਆਪਾਂ ਨੂੰ ਇੱਕ ਜਾਂ ਫਿਰ ਇੱਕ ਮੋਟਰਸਾਈਕਲ ਲਈ ਜੋ ਪੱਟੀ ਬਣਾਈ ਹੋਈ ਹੈ, ਆਪਾਂ ਨੂੰ ਦੇਖਦੇ ਹਾਂ ਕਿ ਉਹ ਪੱਟੀ 'ਤੇ ਕੁਛ ਗੱਡੀਆਂ ਖੜ੍ਹ ਜਾਂਦੀਆਂ, ਕੁਛ ਰੇਹੜੀਆਂ ਲੱਗ ਜਾਂਦੀਆਂ ਇੱਦਾਂ ਇੱਦਾਂ ਉਹ ਨਹੀਂ ਲੱਗਣੀਆਂ ਚਾਹੀਦੀਆਂ। ਮੋਟਰਸਾਈਕਲ ਲਈ ਇੱਕ ਅਲੱਗ ਹੀ ਜਿਹੜੀ ਉਹ ਪੱਟੀ ਆ ਉਹ ਥੋੜ੍ਹੀ ਚੌੜੀ ਕਰਕੇ ਬਣਾਉਣੀ ਚਾਹੀਦੀ ਹੈ ਕਿ ਇਸ ਵਿੱਚ ਸਿਰਫ ਮੋਟਰਸਾਈਕਲ ਹੀ ਚੱਲਣਗੇ, ਤਾਂ ਕਿ ਮੋਟਰਸਾਈਕਲ ਸੇਫ ਰਹਿ ਸਕਣ। ਬਟ ਬਣਾਈ ਵੀ ਹੋਈ ਬਣੀ ਵੀ ਹੁੰਦੀ ਹੈ, ਪਰ ਉੱਥੇ ਕੋਈ ਰੇਹੜੀਆਂ, ਜੂਸ ਦੀਆਂ ਰੇਹੜੀਆਂ ਜਾਂ ਕਾਸੇ ਦੀ ਰੇਹੜੀ ਲੱਗ ਜਾਂਦੀਆਂ ਨੇ ਅਤੇ ਉਹ ਫਿਰ ਗੱਡੀਆਂ ਖੜ੍ਹ ਜਾਂਦੀਆਂ, ਕਦੇ ਕੁਛ ਖੜ੍ਹ ਜਾਂਦਾ ਆ। ਅਤੇ ਅੱਜ ਬਹੁਤ ਜਿਹੜੀ ਕਹਿ ਦਈਏ ਮਾੜਾ ਦਿਨ ਅਸੀਂ ਕਹਿ ਸਕਦੇ ਹਾਂ ਚੜ੍ਹਿਆ ਆ ਕਿ ਸਾਡੀਆਂ ਜੋ ਬੇਟੀਆਂ ਆ, ਉਹਨਾਂ ਦੇ ਇਹ ਸੱਟਾਂ ਚੋਟਾਂ ਲੱਗੀਆਂ ਨੇ। ਗੁਰਸੇਵਾ ਕਾਲਜ, ਜੋ ਸਾਡੇ ਆਪਣਾ ਗੜ੍ਹਸ਼ੰਕਰ ਹਲਕੇ ਦਾ ਬਹੁਤ ਹੀ ਵਧੀਆ ਕਾਲਜ ਹੈ ਅਤੇ ਇਸ 'ਤੇ ਬਹੁਤ ਹੀ ਵਧੀਆ ਪੜ੍ਹਾਈ ਹੁੰਦੀ ਹੈ। ਬਹੁਤ ਬੱਚੇ ਇੱਥੋਂ ਦੂਰੋਂ ਦੂਰੋਂ ਪੜ੍ਹਨ ਵੀ ਆਉਂਦੇ ਨੇ ਅਤੇ ਇਹ ਉਸ ਸਕੂਲ ਦੀ ਬੱਸ ਸੀ ਅਤੇ ਨਰਸਿੰਗ ਦੇ ਕੋਰਸ ਹੁੰਦੇ ਨੇ ਇੱਥੇ ਅਤੇ ਹੋਰ ਬਹੁਤ ਕੋਰਸ ਨੇ ਓ ਟੀ ਦੇ, ਬਹੁਤ ਜ਼ਿਆਦਾ ਜਾਣੀ ਵਧੀਆ, ਬਹੁਤ ਵਧੀਆ ਐਜੂਕੇਸ਼ਨ ਇਸ ਕਾਲਜ ਦੀ ਹੈ ਜੀ।
ਸਾਨੂੰ ਪਤਾ ਲੱਗਿਆ ਸੀਗਾ ਕਿ ਗੜ੍ਹਸ਼ੰਕਰ ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਅ, ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਡੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ, ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਟਰੱਕ ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਆ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਅਹ, ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਜੀ। ਇਹ ਮੋਟਰਸਾਈਕਲ ਸਵਾਰ ਜਿਹੜਾ ਡੈਥ।
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਦੇ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
ਐਕਸੀਡੈਂਟ ਦਾ ਕਾਰਨ ਕੀ ਪਤਾ ਲੱਗਾ ਜੀ ਕੋਈ?
ਐਕਸੀਡੈਂਟ ਦਾ ਕਾਰਨ ਇਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ।
ਇੱਕ ਮਿੰਟ। ਇਹ ਭਾਜੀ, ਇਹ ਜਿਹੜਾ ਟਰੱਕ ਦਾ ਐਕਸੀਡੈਂਟ ਹੋਇਆ ਬੱਸ ਨਾਲ, ਕੀ ਹੋਇਆ ਸੀਗਾ?
ਇਹ ਵੀਰੇ ਟਰੱਕ ਗੜਸ਼ੰਕਰ ਆਉਂਦਾ ਸੀ ਸਾਨੂੰ, ਅਸੀਂ ਇੱਥੇ ਕੋਲ ਸਰਪੰਚ ਹਵੇਲੀ ਆ, ਮੈਂ ਇੱਥੇ ਬ- ਕੰਮ ਕਰਦਾ, ਤੇ ਟਰੱਕ ਦੇ ਟਾਇਰ ਫਟਣ ਦੀ ਆਵਾਜ਼ ਆਈ, ਗੱਡੀ ਕੰਟਰੋਲ ਦੇ ਬਾਹਰ ਹੋਈ। ਬੱਸ ਦੇ ਮੂਹਰੇ ਇੱਕ ਮੋਟਰਸਾਈਕਲ ਜਾਂਦਾ ਸੀ, ਕਾਲਜ ਦਾ ਮੁੰਡਾ ਹੀ ਸੀ ਉਹ ਵੀ ਇਸੇ ਕਾਲਜ ਦਾ, ਗੁਰਸੇਵਾ ਕਾਲਜ ਦਾ। ਪਹਿਲਾਂ ਉਹ ਟਰੱਕ ਮੁੰਡੇ ਨੂੰ ਲੈ ਕੇ ਆਇਆ ਬੱਸ ਵਾਲੇ ਨੂੰ ਘੜੀਸ ਕੇ, ਤੇ ਮੁੜ ਕੇ ਫੇਰ ਗੱਡੀ ਆ ਕੇ ਬੱਸ 'ਚ ਵੱਜੀ ਹੈ।
ਤੇ ਬੱਸ 'ਚ ਸਕੂਲ ਦੇ ਬੱਚੇ ਸੀਗੇ?
ਹਾਂਜੀ, ਬੱਸ ਦੇ ਵਿੱਚ ਕੁੜੀਆਂ ਸੀਗੀਆਂ, ਗਰਲਸ ਕੁੜੀਆਂ ਕਾਲਜ ਦੀਆਂ, ਪੰਦਰਾਂ ਸੋਲਾਂ ਕੁ ਦੀ ਗਿਣਤੀ ਹੋਣੀ ਹੈ, ਜਿਹੜੀ ਅਸੀਂ ਹੱਥੀਂ, ਮੈਂ ਮੁੰਡਾ ਇੱਥੇ ਬੇਲਣੇ ਦਾ ਕੰਮ ਕਰਦਾ ਉਹ ਤੇ ਦੋਨੇ ਮੁੰਡੇ ਮੌਕੇ ਤੇ ਸੀ।
ਹੂੰ।
ਅਸੀਂ ਪਹਿਲਾਂ ਅਸੀਂ ਬੱਸ 'ਚ ਸਟੂਡੈਂਟ ਕੱਢੇ, ਡਰਾਈਵਰ ਕੱਢੇ ਤੇ ਬਾਅਦ 'ਚ ਟਰੱਕ ਦੇ ਦੋਨੇ ਬੰਦੇ ਕੱਢੇ।
ਕਿੰਨੀ ਕੁ ਹਾਲਤ ਮਾੜੀ ਸੀ ਜਿਹੜੇ ਬੱਚੇ ਕੱਢੇ, ਕਿੰਨੇ ਕੁ ਸੀਰੀਅਸ ਸੀਗੇ?
ਉਹਦੇ ਵਿੱਚ ਡਰਾਈਵਰ ਦੀ ਸੀਰੀਅਸ ਹਾਲਤ ਸੀ ਬੱਸ ਵਾਲੇ ਦੀ, ਤੇ ਜਿਹੜਾ ਬੰਦਾ ਸੀਗਾ ਆਪਣੇ ਆਪਣੇ ਬੱਸ ਟਰੱਕ ਦਾ ਡਰਾਈਵਰ, ਇੱਕ ਡਰਾਈਵਰ ਪਤਾ ਨਹੀਂ ਕੰਡਕਟਰ ਸੀਗਾ ਉਹਦੇ ਵਿੱਚ ਇੱਕ, ਉਹ ਸੀਰੀਅਸ ਸੀਗਾ, ਤੇ ਬੱਸ ਦੇ ਵਿੱਚ ਡਰਾਈਵਰ ਦੇ ਬੈਕ ਸਾਈਡ ਤੇ ਜਿਹੜੀ ਕੁੜੀ ਬੈਠੀ ਸੀ ਜ਼ਿਆਦਾ ਸੀਰੀਅਸ ਉਹ ਸੀਗੀ।
ਜੀ।
ਬਾਕੀ ਦੇ ਚੋਟ ਕਿਸੇ ਸਿਰ ਤੇ, ਕਿਸੇ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ। ਬਾਕੀ ਹਾਂਜੀ, ਜਿਹੜੀ ਡੈਥ ਹੋਈ ਹੈ ਉਹ ਇੱਕ ਦੀ ਲਗਭਗ ਗਿਣਤੀ ਹੋਈ ਹੈ, ਜਿਹੜੇ ਟਰੱਕ ਦੇ ਮੋਹਰੇ ਸਾਨੂੰ ਤੇ ਮੈਂ ਬੱਸ ਦੇ ਗੱਭੇ ਮੋਟਰਸਾਈਕਲ ਰੱਖਿਆ ਸੀ।
ਤੇ ਡੈਥ ਵੀ ਡੈਥ ਵੀ ਹੋਈ ਹੈ? ਕਿੰਨੀ ਕਿੰਨੀ ਡੈਥ ਦੱਸੀ? ਹਾਲੇ ਬਾਕੀ ਦੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੋਈ ਕੋਈ, ਦੱਸਿਆ ਕਿਸੇ ਨੇ?
ਹਾਂਜੀ, ਹਲੇ ਹਲੇ ਤੱਕ ਕੋਈ ਸੰਤੁਸ਼ਟੀ, ਅਸੀਂ ਜਾਂਦੇ ਜਾਂਦੇ ਮੌਕੇ ਤੇ ਇੱਥੇ ਹੀ ਆ ਹੁਣ, ਬਾਕੀ ਹਸਪਤਾਲ ਤੋਂ ਜੋ ਰਿਪੋਰਟ ਆਊਗੀ ਉਹ ਪਤਾ ਲੱਗੂਗਾ ਫਿਰ।
ਬਾਕੀ ਹੂੰ।